ਹਰ ਇੱਕ ਸੂਝਵਾਨ ਸੱਜਣ ਦੇ ਸ਼ਬਦ ਨਿਕਲ ਰਹੇ ਨੇ, ਕਿੱਥੇ ਮਰ ਗਏ ਗੈਬੀ ਸ਼ਕਤੀਆਂ ਵਾਲੇ, ਜਿਹੜੇ ਕਹਿੰਦੇ ਸਾਡੇ 'ਚ ਬੜੀਆਂ ਗੈਬੀ ਸ਼ਕਤੀਆਂ ਨੇ। ਕਿਉਂ ਕਹਿ ਰਹੇ ਨੇ? ਕਿਉਂਕਿ ਅੱਜ ਪੰਜਾਬ ਜਿਹੜਾ ਵਾ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਡੁੱਬ ਰਿਹਾ ਆ। ਪੰਜਾਬ ਦੀ ਫਸਲ, ਪੰਜਾਬ ਦੇ ਲੋਕ, ਪੰਜਾਬ ਦੇ ਪਸ਼ੂ ਪੰਛੀ, ਪੰਜਾਬ ਦੀ ਹਰ ਇੱਕ ਚੀਜ਼ ਬਰਬਾਦ ਹੋ ਰਹੀ ਆ ਬਰਸਾਤਾਂ ਦੇ ਨਾਲ, ਮੀਂਹ ਦੇ ਨਾਲ, ਹੜ੍ਹਾਂ ਦੇ ਨਾਲ ਜਾਂ ਕਈ ਹੋਰ ਕਾਰਨਾਂ ਕਰਕੇ ਵੀ। ਪਰ ਗੈਬੀ ਸ਼ਕਤੀਆਂ ਵਾਲੇ ਕਿੱਥੇ ਮਰ ਗਏ? ਕਿਉਂ ਇਹ ਸ਼ਬਦ ਤੁਹਾਡੇ ਵਰਗੇ ਸੂਝਵਾਨ ਸੱਜਣ ਕਹਿ ਰਹੇ ਨੇ? ਕਿਉਂਕਿ ਕਹਿਣਾ ਬਣਦਾ ਵੀ ਆ, ਕਿਉਂਕਿ ਆਮ ਤੌਰ ਤੇ ਗੈਬੀ ਸ਼ਕਤੀਆਂ ਵਾਲੇ ਜਿਹੜੇ ਵੀ ਨੇ, ਚਾਹੇ ਕੁਝ ਡੇਰੇਦਾਰ ਹੋਣ, ਚਾਹੇ ਉਹ ਪਖੰਡੀ ਹੋਣ, ਚਾਹੇ ਹੱਥ ਵੇਖਣ ਵਾਲੇ ਹੋਣ, ਚਾਹੇ ਡੋਲੀਆਂ ਖਿਡਾਉਣ ਵਾਲੇ ਹੋਣ, ਜਾਂ ਉਹ ਲੋਕ ਜਿਹੜੇ ਕਹਿ ਦਿੰਦੇ ਅਸੀਂ ਬੜੀ ਦੂਰੋਂ ਤੱਕ ਸ਼ਨੀ ਗ੍ਰਹਿ, ਸ਼ੁੱਕਰ ਗ੍ਰਹਿ, ਪਤਾ ਨਹੀਂ ਮੰਗਲ ਗ੍ਰਹਿ, ਪਤਾ ਨਹੀਂ ਕਿਹੜੇ ਕਿਹੜੇ ਗ੍ਰਹਿਾਂ ਦੀ ਚਾਲ ਬਦਲ ਦੇਵਾਂਗੇ, ਅਸੀਂ ਉਹਨਾਂ ਨੂੰ ਵੱਸ 'ਚ ਕਰ ਦੇਵਾਂਗੇ, ਵਸ਼ੀਕਰਨ ਕਰ ਦੇਵਾਂਗੇ, ਜਿਹੜੇ ਮਤਲਬ ਹਜ਼ਾਰਾਂ ਕਿਲੋਮੀਟਰ ਦੂਰ ਦੀ ਗੱਲ ਕਰਦੇ ਸੀ। ਅੱਜ ਤਾਂ ਬੱਦਲ ਤਾਂ ਕੁਝ ਕੁ ਕਿਲੋਮੀਟਰ ਦੂਰੀ ਤੋਂ ਹੀ ਪੈ ਰਹੇ ਨੇ, ਕੁਝ ਹੀ ਕਿਲੋਮੀਟਰ ਦੂਰੀ ਤੋਂ ਪਾਣੀ ਆ ਰਿਹਾ ਹੈ। ਇਹ ਕਿਹੜੇ ਬਾਬੇ ਨੇ? ਇਹ ਜਿਹੜੇ ਪਖੰਡੀ ਲੋਕ ਨੇ, ਜਿਹੜੇ ਲੋਕਾਂ ਨੂੰ ਲੁੱਟਦੇ ਨੇ, ਜਿਹੜੇ ਲੋਕਾਂ ਦਾ ਸ਼ੋਸ਼ਣ ਕਰਦੇ ਨੇ, ਜਿਹੜੇ ਗੈਬੀ ਸ਼ਕਤੀਆਂ ਦਾ ਪ੍ਰਚਾਰ ਕਰਨ ਦੀ ਕੋਸ਼ਿਸ਼ ਕਰਦੇ ਨੇ, ਅੱਜ ਉਹਨਾਂ ਕੋਲ ਕਿਉਂ ਨਹੀਂ ਬੱਦਲ ਰੁਕ ਰਿਹਾ? ਅੱਜ ਉਹਨਾਂ ਦੇ ਕੋਲੋਂ ਕਿਉਂ ਨਹੀਂ ਡੈਮਾਂ ਦਾ ਪਾਣੀ ਰੁਕ ਰਿਹਾ? ਅੱਜ ਕਿਉਂ ਨਹੀਂ ਉਹਨਾਂ ਦੇ ਕੋਲੋਂ ਕਿਸਾਨੀ ਬਰਬਾਦ ਹੁੰਦੀ ਬਚਾਈ ਜਾ ਰਹੀ? ਅੱਜ ਕਿਉਂ ਨਹੀਂ ਉਹਨਾਂ ਦੇ ਕੋਲੋਂ ਦਰਿਆਵਾਂ 'ਚ ਰੁੜ੍ਹਦੇ ਜਾਂਦੇ ਪਸ਼ੂ, ਮੌਤ ਦੇ ਘਾਟ ਉਤਰਦੇ ਜਾਂਦੇ ਪਸ਼ੂ ਕਿਉਂ ਨਹੀਂ ਬਚਾਏ ਜਾ ਰਹੇ? ਸਵਾਲ ਤਾਂ ਜਵਾਬ ਮੰਗਦਾ ਆ। ਤੁਹਾਡੇ ਵਰਗੇ ਸੂਝਵਾਨ ਸੱਜਣ ਹਮੇਸ਼ਾ ਇਹਨਾਂ ਪਖੰਡੀਆਂ ਦੇ ਖਿਲਾਫ ਆਵਾਜ਼ ਬੁਲੰਦ ਕਰਦੇ ਰਹੇ ਨੇ, ਕਿਉਂਕਿ ਇਹ ਪਖੰਡੀ ਉਹ ਲੋਕ ਨੇ ਜਿਹੜੇ ਹੱਥ ਫੜ ਕੇ ਜਾਂ ਕਿਸੇ ਨੂੰ ਡੇਰੇ 'ਚ ਖੜ੍ਹ ਕੇ ਜਾਂ ਕਿਸੇ ਦਾ ਕੁਛ ਐਵੇਂ ਕਰਕੇ ਕਹਿਣਗੇ ਕਿ ਅਸੀਂ ਤੁਹਾਡਾ ਆਹ ਵਧੀਆ ਕਰ ਦੇਵਾਂਗੇ, ਤੁਹਾਡੇ ਆਹ ਕੁਛ ਹੋ ਰਿਹਾ ਸੀ, ਇਹਨੂੰ ਅਸੀਂ ਸਹੀ ਕਰ ਦੇਵਾਂਗੇ। ਇਹਦੋਂ ਅਗਾੜੀ ਵੀ ਜਿਹੜੇ ਕਈ ਲੋਕ ਕਹਿ ਦਿੰਦੇ ਮੰਗਲ ਗ੍ਰਹਿ ਵਾਲੀ ਜਾਂ ਹੋਰ ਗ੍ਰਹਿਵਾਂ ਦੀ ਚਾਲ ਬਦਲਣ ਦੀ, ਇਹਨੂੰ ਵਸ਼ੀਕਰਨ ਕਰ ਦੇਵਾਂਗੇ, ਅੱਜ ਉਹਨਾਂ ਦੇ ਕੋਲੋਂ ਇਹ ਬਰਬਾਦੀ ਕਿਉਂ ਨਹੀਂ ਰੁਕ ਰਹੀ? ਸਵਾਲ ਤਾਂ ਜਵਾਬ ਮੰਗਦਾ ਪਿਆ। ਫਿਰ ਤੁਹਾਡੇ ਵਰਗੇ ਸੱਜਣ ਕਹਿੰਦੇ ਨੇ ਕਿ ਉਹਨਾਂ ਦੇ ਤੇ ਆਪਣੇ ਘਰ ਵੀ ਢੱਠ ਰਹੇ ਨੇ, ਆਪ ਉਹ ਭੁੱਖ ਨਾਲ ਮਰ ਰਹੇ ਨੇ, ਬਿਮਾਰੀਆਂ ਨਾਲ ਉਲਝ ਰਹੇ ਨੇ, ਤੇ ਇਹ ਲੋਕ ਤਾਂ ਪਖੰਡੀ ਨੇ। ਜੇ ਇਹ ਪਖੰਡੀ ਨੇ ਤਾਂ ਫਿਰ ਸਾਨੂੰ ਇਹਨਾਂ ਲੋਕਾਂ ਤੋਂ ਦੂਰੀ ਬਣਾਉਣ ਦੇ ਲਈ ਪਹਿਲਾਂ ਵਾਂਗ ਹੀ ਪ੍ਰਚਾਰ ਕਰਦੇ ਰਹਿਣਾ ਚਾਹੀਦਾ ਹੈ। ਜੇ ਸੱਚੇ ਨੇ, ਜੇ ਇਹਨਾਂ 'ਚੋਂ ਕੋਈ ਵੀ ਸੱਚਾ ਆ ਤੇ ਸਾਹਮਣੇ ਬਾਹਰ ਆਵੇ, ਨਿੱਤਰ ਕੇ ਆਵੇ ਕਿ ਆਹ ਲਿਆਓ ਜੀ, ਮੈਂ ਪਾਣੀ ਰੋਕ ਦੇਵਾਂਗਾ, ਮੈਂ ਦਰਿਆਵਾਂ 'ਚੋਂ ਆਉਂਦੇ ਹੜ੍ਹ ਰੋਕ ਦੇਵਾਂਗਾ, ਮੈਂ ਦਰਿਆਵਾਂ 'ਚ ਡੁੱਬ ਰਹੇ ਪਸ਼ੂ ਭੁੱਖ ਨਾਲ ਮਰ ਰਹੇ ਮੈਂ ਬਚਾ ਦੇਵਾਂਗਾ। ਪਰ ਤੁਸੀਂ ਜਾਣਦੇ ਇੰਜ ਇਹਨਾਂ ਕਰ ਨਹੀਂ ਸਕਣਾ, ਕਿਉਂਕਿ ਇਹ ਲੋਕ ਸਿਰਫ ਤਾਂ ਸਿਰਫ ਭੋਲੇ ਭਾਲੇ ਲੋਕਾਂ ਨੂੰ ਧਰਮ ਦੇ ਨਾਂ ਤੇ ਵਹਿਮਾਂ ਭਰਮਾਂ 'ਚ ਪਾ ਕੇ, ਅੰਧ ਵਿਸ਼ਵਾਸ 'ਚ ਪਾ ਕੇ ਲੁੱਟਦੇ ਨੇ ਤੇ ਆਪਣੀ ਦੁਕਾਨ ਚਲਾਉਂਦੇ ਨੇ, ਆਪਣਾ ਘਰ-ਬਾਰ ਚਲਾਉਂਦੇ ਨੇ। ਅਸਲ ਵਿੱਚ ਇਹ ਇੱਕ ਨੰਬਰ ਦੇ ਗੁੰਡੇ ਹੁੰਦੇ ਨੇ, ਇਹ ਇੱਕ ਨੰਬਰ ਦੇ ਡਾਕੂ ਹੁੰਦੇ ਨੇ, ਜਿਹੜੇ ਲੋਕਾਂ ਦੀ ਕਮਾਈ ਖਾ ਲੈਂਦੇ ਨੇ, ਜਿਹੜੇ ਲੋਕਾਂ ਦੀ ਕਮਾਈ ਨੂੰ ਲੁੱਟ ਲੈਂਦੇ ਨੇ। ਹੁਣ ਕਿਉਂਕਿ ਭੋਲੇ ਭਾਲੇ ਲੋਕਾਂ ਦੇ ਆਪਣੇ ਥਾਵਾਂ ਤੇ ਸੱਦਦੇ ਨੇ, ਉੱਥੇ ਇਹਨਾਂ ਕੋਲੋਂ ਡੋਲੀਆਂ ਦੇ ਰਾਹੀਂ, ਆਪਣੀ ਟੀਮ ਦੇ ਰਾਹੀਂ ਵਹਿਮ ਭਰਮ ਫੈਲਾ ਕੇ, ਐਵੇਂ ਦਾ ਮਾਹੌਲ ਉਸਾਰ ਕੇ ਉਹਨਾਂ ਦੇ ਕੋਲੋਂ ਇਸ ਤਰ੍ਹਾਂ ਪੈਸੇ ਕਢਾਉਂਦੇ ਨੇ ਕਿ ਲੋਕਾਂ ਦੇ ਪੈਸੇ ਨਿਕਲ ਵੀ ਜਾਂਦੇ ਨੇ।
ਲੋਕ ਡਰਦੇ ਹੋਏ, ਆਪਣੇ ਘਰ ਦੀਆਂ ਮੁਸ਼ਕਲਾਂ ਨੂੰ ਮੁੱਖ ਰੱਖਦੇ ਹੋਏ ਜਾਂ ਕਿਸੇ ਹੋਰ ਕਾਰਨ ਜਾਂ ਵਾਤਾਵਰਨ ਦੇ ਵਿੱਚੋਂ ਪ੍ਰਭਾਵਿਤ ਹੋ ਕੇ ਆਪਣੀ ਸਹੀ ਕਮਾਈ ਜਿਹੜੀ ਇਹਨਾਂ ਲੋਕਾਂ ਨੂੰ ਲੁਟਾਉਂਦੇ ਰਹਿੰਦੇ ਨੇ। ਫਿਰ ਜਦੋਂ ਇਹ ਲੋਕ ਲੁੱਟ ਲੈਂਦੇ ਨੇ, ਫਿਰ ਇਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਕਰਦੇ। ਕਹਿਣ ਤੋਂ ਭਾਵ ਕਿ ਸਾਨੂੰ ਇਹਨਾਂ ਪਖੰਡੀਆਂ ਤੋਂ ਬਚਣਾ ਚਾਹੀਦਾ। ਜਦੋਂ ਇਹੋ ਜਿਹੀਆਂ ਆਫਤਾਂ ਆਉਂਦੀਆਂ ਨੇ, ਸਾਡੇ ਦਿਮਾਗ 'ਚ ਇਹ ਸਵਾਲ ਆਉਣੇ ਚਾਹੀਦੇ ਨੇ ਕਿ ਇਹ ਲੋਕ ਹੁਣ ਕਿਉਂ ਨਹੀਂ ਸਾਹਮਣੇ ਆਉਂਦੇ, ਇਹ ਕਿਉਂ ਨਹੀਂ ਸਾਡੀ ਸੁਰੱਖਿਆ ਕਰ ਪਾ ਰਹੇ? ਤੇ ਜੇ ਨਹੀਂ ਕਰ ਪਾ ਰਹੇ ਤਾਂ ਇਹਦਾ ਮਤਲਬ ਹੈ ਕਿ ਪੰਜਾਬ ਦੇ ਵਿੱਚ ਲਗਭਗ ਬਹੁ ਗਿਣਤੀ ਪਖੰਡੀ ਡੇਰੇ ਹੀ ਹਨ, ਪਖੰਡੀ ਲੋਕ ਹੀ ਹਨ, ਪਖੰਡੀ ਹੱਥ ਵੇਖਣ ਵਾਲੇ ਹੀ ਹਨ, ਜਿਹੜੇ ਲੋਕ ਕਿਸੇ ਦੀ ਮਦਦ ਨਹੀਂ ਕਰ ਸਕਦੇ। ਚੰਗੇ ਲੋਕ ਜਿਹੜੇ ਨੇ ਹਮੇਸ਼ਾ ਮਦਦ ਕਰਦੇ ਨੇ, ਲੇਕਿਨ ਉਹ ਦਾਅਵੇ ਨਹੀਂ ਕਰਦੇ ਸ਼ਕਤੀਆਂ ਦੇ ਕਿ ਸਾਡੇ ਕੋਲ ਸ਼ਕਤੀਆਂ ਨੇ। ਉਹ ਆਪਣੇ ਤਰੀਕੇ ਨਾਲ ਭੈਣ ਭਰਾਵਾਂ ਦੀ, ਸਮਾਜ ਦੀ ਵਧੀਆ ਮਦਦ ਕਰਦੇ ਨੇ। ਨਾ ਉਹ ਲੁੱਟਦੇ ਨੇ ਕਿਸੇ ਨੂੰ, ਨਾ ਉਹ ਵਹਿਮ ਭਰਮ ਫੈਲਾਉਂਦੇ ਨੇ, ਨਾ ਉਹ ਅੰਧ ਵਿਸ਼ਵਾਸ ਕਰਦੇ ਨੇ। ਉਹ ਬੜੇ ਰੱਬ ਨਾਲ, ਬੜੇ ਆਰਾਮ ਨਾਲ ਉਸ ਰੱਬ ਸੋਹਣੇ ਦਾ ਧੰਨਵਾਦ ਕਰਦੇ ਹੋਏ ਲੋਕਾਂ ਨੂੰ ਸਿੱਧੇ ਰਸਤੇ ਪਾਉਂਦੇ ਨੇ ਤੇ ਸਿੱਧੇ ਰਸਤੇ ਪਾਉਣ ਵਾਲੇ ਹੀ ਚੰਗੇ ਲੋਕ ਮੰਨੇ ਜਾਂਦੇ ਨੇ ਤੇ ਠੱਗ ਜਿਹੜੇ ਨੇ ਠੱਗੀਆਂ ਮਾਰਦੇ ਨੇ। ਅੱਜ ਅਸੀਂ ਉਹਨਾਂ ਸਾਰਿਆਂ ਪਖੰਡੀਆਂ ਨੂੰ, ਉਹਨਾਂ ਸਾਰੇ ਚੋਰਾਂ ਨੂੰ ਚੈਲੰਜ ਕਰਦੇ ਹਾਂ ਕਿ ਜੇ ਤੁਹਾਡੇ 'ਚ ਕੋਈ ਗੈਬੀ ਸ਼ਕਤੀ ਹੈਗੀ ਆ ਤੇ ਆਓ ਸਾਹਮਣੇ ਤੇ ਆਪਣੀ ਸ਼ਕਤੀਆਂ ਵਿਖਾਓ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।